ਪਰਾਸ਼ਰ ਜੀ ਕੋ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਨਾਤਨ ਧਰਮ ਕੀ ਜੈ। ਸਨਾਤਨ ਧਰਮ ਕੀ।
ਵਾਈਸ ਪ੍ਰੈਜ਼ੀਡੈਂਟ ਸਨਾਤਨ ਧਰਮ ਸਭਾ ਪੰਜਾਬ, ਉਹ ਵੀ ਸਾਡੇ ਵਿਚਕਾਰ ਇੱਥੇ ਆਏ ਹਨ। ਉਹਨਾਂ ਦੇ ਨਾਲ ਸੁਨੀਲ ਦੱਤ ਜੀ। ਅੱਜ ਦੀ ਇਸ ਕਾਰਵਾਈ ਨੂੰ ਸ਼ੁਰੂ ਕਰਦੇ ਹੋਏ ਸਭ ਤੋਂ ਪਹਿਲਾਂ ਆਦਰਨੀਯ ਅਸ਼ਵਨੀ ਸ਼ੇਖੜੀ ਜੀ ਨੂੰ ਤੇ ਪੰਡਤ ਦੇਵੀ ਦਿਆਲ ਬਾਤ ਕਰਨ ਤੇ ਮੈਂ ਬੇਨਤੀ ਕਰਾਂਗਾ ਰਮਨ ਸ਼ਰਮਾ ਜੀ ਨੂੰ ਕਿ ਉਹਨਾਂ ਨੂੰ ਨਾਲ ਐਸਕੌਰਟ ਲੈ ਕੇ ਅੱਗੇ ਆਉਣ। ਬੋਲ ਸੱਚ ਸਨਾਤਨ ਧਰਮ ਕੀ ਜੈ। ਬੋਲ ਸੱਚ ਸਨਾਤਨ ਧਰਮ ਕੀ ਜੈ। ਸਤਿਕਾਰਯੋਗ ਅਸ਼ਵਨੀ ਸ਼ੇਖੜੀ ਜੀ ਤੇ ਪੰਡਤ ਦੀਨ ਦਿਆਲ ਜੀ ਪਰਾਸ਼ਰ ਸਾਹਿਬ, ਦੇਵੀ ਦਿਆਲ ਪਰਾਸ਼ਰ।
ਬੋਲ ਵੀਰ ਬਜਰੰਗੀ
ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਕਰਨ ਦੀ, ਸਨਾਤਨ ਧਰਮ ਨੂੰ ਸਾਰਿਆਂ ਨੂੰ ਇਕੱਠਾ ਕਰਨ ਦੀ। ਤੁਸੀਂ ਦੇਖਿਆ ਹੈ ਜਿਸ ਤਰ੍ਹਾਂ ਪਿੱਛੇ ਸਾਡੇ ਇੱਥੇ ਨੰਗਲ ਦੇ ਵਿੱਚ ਇੱਕ ਸਾਡੇ ਸਾਥੀ ਦਾ ਕਤਲ ਹੋਇਆ, ਇਕੱਠਾ ਹੋਇਆ ਤਾਂ ਸਰਕਾਰ ਨੂੰ ਝੁਕਣਾ ਪਿਆ, ਨਹੀਂ ਤਾਂ ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ ਸੀਗੀ। ਉੱਥੇ ਤੁਸੀਂ ਦੇਖਿਆ ਹੈ ਕਿ ਸਰਕਾਰ ਨੂੰ ਨੌਕਰੀ ਦੇਣ ਲਈ ਵੀ ਮਜਬੂਰ ਹੋਣਾ ਪਿਆ। ਤੇ ਜਦੋਂ ਧਰਨਾ ਲਾਇਆ ਸਾਰਿਆਂ ਨੇ ਇਕੱਠੇ ਹੋ ਕੇ, ਸਨਾਤਨੀ ਲੋਕਾਂ ਨੇ, ਸਾਰਿਆਂ ਨੇ, ਸਮਾਜ ਨੇ, ਸ਼ਹਿਰ ਨੇ, ਤਾਂ ਉੱਥੇ
हो रही है, मेरे पेट में दर्द हो रही है, मेरी बाजू में दर्द हो रही है, ਲੇਕਿਨ ਇਹ ਤਾਂ ਦੱਸਦਾ ਵੀ ਸਿਰ ਦਰਦ ਹੈ, ਲੇਕਿਨ ਇਹ ਜਿਹੜਾ ਬੋਲ ਰਿਹਾ ਉਹ ਕੌਣ ਹੈ? ਇਸ ਕਰਕੇ ਆਪਣਾ ਮੂਲ ਪਛਾਣ। ਅੱਜ ਸਨਾਤਨ ਨੂੰ ਜਿੰਦਾ ਕਰਨ ਵਾਸਤੇ ਪੂਰਾ ਦੇਸ਼ ਇਸ ਵਕਤ ਇਸ ਧਰਤੀ ਤੇ ਖੜਾ ਹੋ ਚੁੱਕਿਆ ਹੈ ਔਰ ਹੋਣਾ ਵੀ ਚਾਹੀਦਾ ਗਾ। ਅੱਜ ਦੇਖੋ ਦੇਸ਼ ਤੇ ਕਿੱਡੀ ਵੱਡੀ ਮੁਸੀਬਤ ਆਈ, ਕਿੰਨਾ ਵੱਡਾ ਹੋਇਆ, ਅੱਜ ਦੇਸ਼ ਦਾ ਕਿੱਡਾ ਬੜਾ ਨਾਂ ਉੱਚਾ ਹੋਇਆ। ਅੱਜ ਸਾਡੀਆਂ 26 ਜਿਹੜੀਆਂ ਗੀਆਂ ਭੈਣਾਂ ਸੀਗੀਆਂ ਕਿ ਜਿਨ੍ਹਾਂ ਦਾ ਐਡਾ ਵੱਡਾ ਘਿਨਾਉਣੀ ਹੱਤਿਆ ਹੋਈ ਹੈ, ਉਹ ਕਦੇ ਭੁਲਾਇਆ ਨਹੀਂ ਜਾ ਸਕਦਾ। ਬਹੁਤ ਬੁਰਾ ਹੋਇਆ। ਜਿਹਦੇ ਸਾਹਮਣੇ ਐਡਾ ਵੱਡਾ ਇਸ ਤਰੀਕੇ ਦੇ ਨਾਲ ਧਰਮ ਪੁੱਛ ਕੇ, ਜਾਤ ਪੁੱਛ ਕੇ, ਕਿਸੇ ਤਰ੍ਹਾਂ ਜਾ ਕੇ ਉਹਦਾ ਕਤਲ ਕੀਤਾ ਗਿਆ, ਆਪਣਾ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੀ ਪੈਂਟ ਖੁਲ੍ਹਾ ਕੇ ਵੀ ਦੇਖੀ ਗਈ ਹੈ। ਯਾਰ, ਐਦਾਂ ਦਾ ਮਾੜਾ ਕਰਮ ਹੋ ਰਿਹਾ ਆਪਣੇ ਯਾਰ।
ਅੱਜ ਦੇਸ਼ ਉੱਠਿਆ, ਸਾਰਿਆਂ ਸਾਥ ਦਿੱਤਾ ਔਰ ਉਹਦਾ ਜਿਹੜਾ ਗਾ ਉਹ ਪੂਰਤੀ ਨਹੀਂ ਹੋ ਸਕੀ, ਨਾ ਹੋਊਗੀ ਕਦੀ ਵੀ, ਲੇਕਿਨ ਦਿਖਾ ਦਿੱਤਾ ਵੀ ਜੋ ਤੁਸੀਂ ਕੀਤਾ ਉਹਦੀ ਸਜ਼ਾ ਕਿਆ ਗਿਆ। ਕਹਿੰਦੀ ਬਿਲਕੁਲ ਤੁਸੀਂ ਠੀਕ ਹੈ, ਕੀਤਾ ਤਾਂ ਮੈਂ ਕੁਛ ਨਹੀਂ ਹੈ, ਲੇਕਿਨ ਮੇਰੇ ਮਨ ਨੂੰ ਸ਼ਾਂਤੀ ਹੈ ਕਿ ਮੈਂ ਇਸ ਬਲਦੀ ਅੱਗ ਦੇ ਵਿੱਚ ਇਹ ਬੂੰਦਾਂ ਠੰਡ ਪਾਉਣ ਦੀ ਕੋਸ਼ਿਸ਼ ਕੀਤੀ। ਕੀਤਾ ਕੁਛ ਨਹੀਂ ਹੈ, ਪਰ ਆਪਣੇ ਵੱਲੋਂ ਮੈਂ ਪ੍ਰਯਾਸ ਕੀਤਾ। ਆਓ ਆਪਾਂ ਆਪਣੀ ਜਿਹੜੀ ਇਹ ਕੋਸ਼ਿਸ਼ ਕਰੀਏ, ਇਹਦੇ ਵਿੱਚ ਚੱਲੀਏ, ਸੰਸਾਰ ਦੇ ਨਾਲ ਚੱਲੀਏ, ਬੱਚਿਆਂ ਨੂੰ ਪਾਲੀਏ ਔਰ ਪਰਿਵਾਰ ਨੂੰ ਪਾਲੀਏ। ਅੰਤ ਵਿੱਚ ਸਭ ਦੇ ਅੱਗੇ ਇਹੀ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਚੱਲੀਏ। ਅੰਤ ਵਿੱਚ ਜੈਕਾਰੇ ਲਾਓ ਔਰ ਸਾਰੇ ਆਸ਼ੀਰਵਾਦ ਲਈਏ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ ਇਹ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਉਸ ਤੋਂ ਬਾਅਦ ਪੰਡਤ ਦੇਵੀ ਦਿਆਲ ਪਰਾਸ਼ਰ ਜੀ ਦਾ ਸਨਮਾਨ ਕੀਤਾ ਜਾਣਾ ਹੈ। ਮੈਂ ਬੇਨਤੀ ਕਰਾਂਗਾ ਸਨਾਤਨ ਧਰਮ ਸਭਾ ਨੰਗਲ ਦੇ ਪਦਾਧਿਕਾਰੀਆਂ ਨੂੰ ਕਿ ਉਹਨਾਂ ਦਾ ਸਨਮਾਨ ਕੀਤਾ ਜਾਵੇ। ਉਸ ਤੋਂ ਬਾਅਦ ਸੁਨੀਲ ਦੱਤ ਜੀ ਭਾਰਦਵਾਜ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਸੁਨੀਲ ਦੱਤ ਭਾਰਦਵਾਜ ਜੀ ਦਾ ਵੀ ਸਨਮਾਨ ਕੀਤਾ ਜਾਵੇ। ਉਸ ਤੋਂ ਬਾਅਦ ਸਰ ਬਦੀਸ਼ ਅਗਰਵਾਲ ਜੀ। ਮੈਂ ਹੁਣ ਬੁਲਾਉਣ
ਵਿਸ਼ਵ ਸਨਾਤਨ ਧਰਮ ਸਭਾ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸੇਖੜੀ ਜੀ, ਜਿਹੜੇ ਕਿ ਅੰਮ੍ਰਿਤਸਰ ਤੋਂ ਚੱਲ ਕੇ ਵਿਸ਼ੇਸ਼ ਤੌਰ ਤੇ ਤੁਹਾਡੇ ਦਰਸ਼ਨ ਕਰਨ ਆਏ ਨੇ, ਨਾਲ ਹੀ ਉਹਨਾਂ ਦੇ ਸਾਡੇ ਜਨਰਲ ਸੈਕਟਰੀ ਬਦੀਸ਼ ਅਗਰਵਾਲ ਜੀ, ਜਿਹੜੇ ਵਿਸ਼ਵ ਸਨਾਤਨ ਧਰਮ ਸਭਾ ਦੇ ਜਨਰਲ ਸੈਕਟਰੀ ਨੇ, ਉਹ ਵੀ ਅੰਮ੍ਰਿਤਸਰ ਬਟਾਲੇ ਤੋਂ ਆਏ ਨੇ। ਉਹਨਾਂ ਦੇ ਨਾਲ ਸਰਵਣ ਸਿੰਘ ਰਾਜ ਪੁਰੋਹਿਤ, ਜੋ ਕਿ ਬੀਕਾਨੇਰ ਮਿਸਟਰ ਸੁਨੀਲ ਦੱਤ ਭਾਰਦਵਾਜ, ਜਿਹੜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਆਫਿਸ ਇੰਚਾਰਜ ਨੇ ਤੇ ਨਾਲ ਹੀ ਵਿਸ਼ਵ ਸਨਾਤਨ ਧਰਮ ਸਭਾ ਦੇ ਕੋਰ ਕਮੇਟੀ ਮੈਂਬਰ ਨੇ। ਉਹਨਾਂ ਤੋਂ ਇਲਾਵਾ ਸਾਡੇ ਵਰਿੰਦਰ ਸ਼ੁਕਲਾ ਜੀ, ਸਾਡੇ ਸ਼੍ਰੀ ਬ੍ਰਾਹਮਣ ਸਭਾ ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਪ੍ਰਧਾਨ ਨੇ। ਸਾਰੀ ਸੰਗਤ, ਖਾਸ ਕਰਕੇ ਮਾਤਰ ਸ਼ਕਤੀ ਅੱਜ ਤੱਕ ਘੱਟ ਆਈ ਹੈ ਇੱਥੇ, ਤਾਂ ਮਾਤਰ ਸ਼ਕਤੀ ਨਾਲ ਇਹ ਹਾਲ ਭਰ ਜਾਂਦਾ ਜੀ। ਬਹੁਤ ਹੀ ਇਹ ਜਿਹੜਾ ਸਾਡਾ ਇਲਾਕਾ ਬਹੁਤ ਪਵਿੱਤਰ, ਮਾਤਾ ਨੈਣਾ ਦੇਵੀ ਜੀ ਦੀ ਅਪਾਰ ਕਿਰਪਾ ਹੈ ਸਾਡੇ ਸਾਰੇ।
ਅੱਜ ਦਾ ਵਿਸ਼ਾ, ਪਹਿਲਾਂ ਤਾਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ ਕਿ ਅਸੀਂ 1 ਘੰਟਾ ਤੁਹਾਨੂੰ ਇੰਤਜ਼ਾਰ ਕਰਨਾ ਪਿਆ, ਕਿਉਂਕਿ ਥਾਂ ਥਾਂ ਤੇ ਛਬੀਲ ਲੱਗੀ ਹੋਈ ਸੀ। ਕੋਈ ਟਰੱਕ ਖੜ ਜਾਂਦਾ ਸੀ ਤੇ ਉੱਥੇ 10 ਮਿੰਟ ਲੱਗ ਜਾਂਦੇ ਸੀ, ਜਾਮ ਲੱਗ ਜਾਂਦਾ ਸੀ। ਇਹਦੇ ਕਰਕੇ ਅੱਗੇ ਨੂੰ, ਕਿਉਂਕਿ ਮੇਰਾ ਤਾਂ ਪਤਾ ਹੀ ਹੈ ਤੁਹਾਨੂੰ ਕਿ ਜਿਹੜਾ ਵੀ ਮੈਂ ਟਾਈਮ ਦਿੰਦਾ, ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਇੱਕੇ ਗੱਲ ਸਿੱਖੀ ਹੈ। ਉਹ ਮੁੱਖ ਮੰਤਰੀ ਸੀ, ਜੇ ਉਹ 12 ਵਜੇ ਦਾ ਟਾਈਮ ਦਿੰਦੇ ਸੀ ਤਾਂ 12 ਵਜੇ ਤੋਂ 5 ਮਿੰਟ ਪਹਿਲਾਂ ਹਰ ਜਗ੍ਹਾ ਪਹੁੰਚਦੇ ਸੀ। ਸਾਨੂੰ ਵੀ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਕੋਈ ਵੀ ਸੰਗਠਨ, ਕੋਈ ਸੰਸਥਾ, ਕੋਈ ਵੀ ਲੀਡਰ ਉਹ ਵੱਡਾ ਨਹੀਂ ਹੋ ਸਕਦਾ ਜਿਹੜੇ ਆਪਣੇ ਜਿਹੜਾ ਟਾਈਮ ਦੀ ਕਦਰ ਨਹੀਂ ਕਰਦਾ। ਇਸ ਕਰਕੇ ਮੈਂ ਆਪਣੀ ਸਮੁੱਚੀ ਟੀਮ ਨੂੰ, ਕਿਉਂਕਿ ਅੱਜ ਤੱਕ ਚਾਹੇ ਫਾਜ਼ਿਲਕਾ ਪ੍ਰੋਗਰਾਮ ਹੋਵੇ, ਚਾਹੇ ਅਬੋਹਰ ਹੋਵੇ, ਸ੍ਰੀ ਬ੍ਰਾਹਮਣ ਸਭਾ ਪੰਜਾਬ ਦਾ, ਜੇ ਮੈਨੂੰ ਸਵੇਰੇ 9 ਵਜੇ ਵੀ ਟਾਈਮ ਦਿੱਤਾ, ਮੈਂ 8:45 ਵਜੇ ਪਹੁੰਚਦਾ। ਕਿੰਨਾ ਹੀ ਸਫ਼ਰ ਹੋਵੇ, ਸਾਡੇ ਕਰਕੇ ਕੋਈ ਵੀ ਜਿਹੜਾ ਸਾਡਾ ਸ਼ੁਭ ਚਿੰਤਕ ਹੈ, ਉਹ ਸਾਡੀ ਵੇਟ ਨਾ ਕਰੇ, ਅਸੀਂ ਉਹਨਾਂ ਦੀ ਵੇਟ ਕਰੀਏ ਜਾ ਕੇ। ਇਹ ਸਾਡਾ ਫਰਜ਼ ਬਣਦਾ ਹੈ। ਉਹੀ ਸੰਸਥਾਵਾਂ ਕਾਮਯਾਬ ਹੁੰਦੀਆਂ ਨੇ ਜਿਹੜੇ ਟਾਈਮ ਦੀਆਂ ਕਦਰ ਕਰਨ। 2 ਸਾਲ ਤੋਂ ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦਾ ਕੰਮ ਕਰ ਰਹੇ। ਪਹਿਲਾਂ ਤੁਸੀਂ ਵੱਡੇ ਵੱਡੇ ਪ੍ਰੋਗਰਾਮ ਦੇਖੇ, ਜੋ ਸਾਨੂੰ ਮਿਸ਼ਨ ਮਿਲਿਆ ਕਨ੍ਹਈਆ ਮਿੱਤਲ ਜੀ ਦੀ, ਅਸੀਂ 7-8 ਜਗ੍ਹਾ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਫੰਕਸ਼ਨ ਕਰਵਾਏ। ਉਹਦੇ ਵਿੱਚ ਹਜ਼ਾਰਾਂ ਨੌਜਵਾਨ, 10-10, 15 ਹਜ਼ਾਰ ਦਾ ਇਕੱਠ, ਰਾਤ ਨੂੰ 12 ਵਜੇ ਤੱਕ ਮਾਤਰ ਸ਼ਕਤੀ ਬਗੈਰ ਨਸ਼ੇ, ਰਾਮ ਨਾਮ ਦੇ ਨਸ਼ੇ ਵਿੱਚ ਨੱਚਦੇ। ਇਹ ਕਹਿੰਦੇ ਨੇ ਸਨਾਤਨ, ਇਹੀ ਸਨਾਤਨੀਆਂ ਦੀ ਪਹਿਚਾਣ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਤੇ ਸਨਾਤਨ ਧਰਮ ਦਾ ਉਦੋਂ ਬਾਅਦ ਸਾਨੂੰ ਮੌਕਾ ਮਿਲਿਆ, ਸੇਖੜੀ ਜੀ ਨੇ ਪ੍ਰਯਾਸ ਕਰਿਆ, ਦਿੱਲੀ ਜਾ ਕੇ ਗ੍ਰਹਿ ਮੰਤਰੀ ਨੂੰ ਮਿਲੇ ਵੀ ਅਸੀਂ ਮਹਾਕੁੰਭ ਨੂੰ ਅਸੀਂ ਆਪਣੇ ਸਨਾਤਨੀਆਂ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ। ਸ੍ਰੀ ਨਿਵਾਸਨੂ ਜੀ ਜਿਹੜੇ ਕਿ ਸਾਡੇ ਸਭਾ ਦੇ ਸਰਪ੍ਰਸਤ ਨੇ, ਔਰ ਰਾਮ ਗੋਪਾਲ ਜੀ ਸਹਿ ਸੰਯੋਜਕ ਨੇ, ਉਹਨਾਂ ਦੇ ਅਥਾਹ ਪ੍ਰਯਾਸ ਦੇ ਨਾਲ ਸਾਨੂੰ ਏਸੀ ਟ੍ਰੇਨ, ਪੂਰੀ ਏਸੀ ਟ੍ਰੇਨ ਗਵਰਨਮੈਂਟ ਨੇ ਦਿੱਤੀ। ਅਸੀਂ 1700 ਸਨਾਤਨੀਆਂ ਨੂੰ ਮਹਾਕੁੰਭ ਤੇ ਭਗਵਾਨ ਰਾਮ ਲੱਲਾ ਦੇ ਅਯੋਧਿਆ 'ਚ ਦਰਸ਼ਨ ਕਰਵਾਏ। ਬੜਾ ਆਨੰਦ ਆਇਆ। ਕਿਉਂ ਕੱਲੇ ਕੱਲੇ ਤਾਂ ਜਾ ਕੇ ਆਨੰਦ ਨਹੀਂ, ਜਦ ਸਮੂਹਕ ਲੋਕਾਂ ਦੇ ਵਿੱਚ ਸੰਗਤ ਦੇ ਨਾਲ ਜਾਣਾ ਤਾਂ ਉਹਦਾ ਲੱਖਾਂ ਗੁਣਾ ਤਾਂ ਪੁੰਨ ਮਿਲਦਾ ਹੈ। ਉਹਦੇ ਵਿੱਚ ਕਈ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੇ ਕਦੇ ਕੁੰਭ ਦਾ ਇਸ਼ਨਾਨ ਹੀ ਨਹੀਂ ਕਰਨਾ ਸੀ। ਸਾਡੇ ਕੋਲ ਆਏ, ਅਸ਼ਨੀ ਜੀ ਕੋਲ ਆਏ, ਉਹ ਲੋਕ ਇਹ ਕਹਿੰਦੇ ਸੀ ਕਿ ਪੰਡਿਤ ਜੀ, ਅਸੀਂ ਤਾਂ ਜਾ ਹੀ ਨਹੀਂ ਸਕਦੇ ਸੀ ਕਦੇ। ਵੰਦੇ ਮਾਤਰਮ! ਵੰਦੇ ਮਾਤਰਮ! ਮਾਤਰਮ, ਮਾਤਰਮ! ਵੰਦੇ ਮਾਤਰਮ! ਮਾਤਰਮ, ਮਾਤਰਮ! ਵੰਦੇ ਮਾਤਰਮ!
ਧੰਨਵਾਦ ਜੀ। ਸਾਹਿਬ ਦਾ। भारत माता की, भारत माता की जय! श्री राम, ਜੈ ਜੈ ਸ਼੍ਰੀ ਰਾਮ। ਸ਼੍ਰੀ ਅਸ਼ਵਨੀ ਸੇਖੜੀ ਜੀ।
ਜੀ ਰਮਨ ਜੀ ਸਾਡੇ ਜ਼ਿਲ੍ਹੇ ਦੇ, ਪੂਰੇ ਰੋਪੜ ਜ਼ਿਲ੍ਹੇ ਦੇ ਪ੍ਰਧਾਨ ਹੈ। ਸੌਰਵ ਜੈਨ ਜੀ ਆਓ। ਹਾਂ, ਬੈਠੋ। ਨਹੀਂ, ਨਹੀਂ, ਬੈਠੋ।
ਜੀ, ਤੁਸੀਂ ਸਾਰੇ ਗਰੁੱਪ ਆਓ। ਆ ਫੋਟੋ ਲੈ ਲਓ।
ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਬਹੁਤ ਤੁਹਾਡਾ ਧੰਨਵਾਦ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਰਹੀ, ਯੁਵਾ ਮੋਰਚਾ ਜਿਹਨਾਂ ਮੈਂ ਕੰਮ ਕੀਤਾ ਨੰਗਲ। ਬਹੁਤ ਬਹੁਤ ਧੰਨਵਾਦ ਸੁਧੀਰ ਜੀ ਦਾ ਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ, ਸਨਾਤਨ ਧਰਮ ਸਭਾ ਨੰਗਲ ਦੀ ਟੀਮ ਮਾਨ ਕੀਤਾ ਜਾ ਰਿਹਾ ਹੈ। ਮੈਂ ਬਹੁਤ ਧੰਨਵਾਦੀ ਹਾਂ ਸਨਾਤਨ ਧਰਮ ਸਭਾ ਸ਼੍ਰੀ। ਉਸ ਤੋਂ ਬਾਅਦ ਪੰਡਿਤ ਦੇਵੀ ਦਿਆਲ ਪਰਾਸ਼ਰ ਜੀ ਦਾ ਸਨਮਾਨ ਵੀ ਸਨਾਤਨ ਧਰਮ ਸਭਾ ਵੱਲੋਂ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਵਰਿੰਦਰ ਸ਼ੁਕਲਾ ਜੀ ਦਾ ਸਨਮਾਨ ਜਿਹੜਾ ਹੈ ਉਹ ਸਨਾਤਨ ਧਰਮ ਸਭਾ ਵੱਲੋਂ ਕੀਤਾ ਜਾ ਰਿਹਾ ਹੈ। ਸੁਨੀਲ ਦੱਤ ਭਾਰਦਵਾਜ ਜੀ, ਬਦੀਸ਼ ਅਗਰਵਾਲ ਜੀ ਦਾ ਸਨਮਾਨ। ਕੀਤਾ ਜਾ ਰਿਹਾ ਹੈ। ਹਾਂਜੀ, ਹਾਂਜੀ।
सनातन धर्म की जय हो। सनातन ਧਰਮ ਕੀ ਜੈ ਹੋ। ਸਭ ਤੋਂ ਪਹਿਲਾਂ ਮੈਂ ਨੰਗਲ ਦੀ ਇਸ ਧਰਤੀ ਤੇ ਤੁਹਾਡਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦਾ ਹਾਂ, ਧੰਨਵਾਦ ਕਹਿੰਦਾ ਹਾਂ। ਤੇ ਉਸ ਤੋਂ ਇਲਾਵਾ ਮੈਂ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜਿਹੜੀ ਇਹ ਜ਼ਿੰਮੇਵਾਰੀ ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦੀ ਜ਼ਿਲ੍ਹੇ ਦੀ ਮੈਨੂੰ ਦਿੱਤੀ ਹੈ, ਮੈਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਸਾਰੇ ਹੀ ਸਨਾਤਨੀਆਂ ਦੇ ਵਿੱਚ ਅਲਖ ਜਗਾਵਾਂਗਾ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਾਂਗਾ। ਪ੍ਰਧਾਨ ਜੀ, ਮੈਂ ਦੱਸਣਾ ਚਾਹੁੰਦਾ ਹਾਂ, ਮੈਂ ਚਾਹੇ ਪ੍ਰਧਾਨ ਬ੍ਰਾਹਮਣ ਸਭਾ ਨੰਗਲ ਦਾ ਹਾਂ, ਪਹਿਲਾਂ ਸੀ, ਹੁਣ ਵੀ ਹਾਂ, ਪਰ ਮੈਂ ਹਮੇਸ਼ਾ ਹੀ ਕੰਮ ਸਨਾਤਨ ਦਾ ਹੀ ਕੀਤਾ। ਮੈਂ ਕਦੇ ਵੀ ਇਹ ਗੱਲ ਨੂੰ ਲੈ ਕੇ ਨਹੀਂ ਚੱਲਿਆ ਕਿ ਬ੍ਰਾਹਮਣ ਜਾਂ ਵਾਲਮੀਕੀ ਜਾਂ ਰਵਿਦਾਸੀ ਜਾਂ ਖੱਤਰੀ। ਮੈਂ ਹਮੇਸ਼ਾ ਹੀ ਸਾਰਿਆਂ ਨੂੰ ਭੈਣ ਭਰਾ ਲੈ ਕੇ ਚੱਲਿਆ। ਤੁਸੀਂ ਦੇਖਿਆ ਹੋਣਾ, ਅੱਜ ਤੇ ਇਸ ਪ੍ਰੋਗਰਾਮ ਦੇ ਵਿੱਚ ਵਾਲਮੀਕ ਸਭਾ ਦੇ ਪ੍ਰਧਾਨ ਵੀ ਆਏ, ਰਵਿਦਾਸ ਸਭਾ ਦੇ ਪ੍ਰਧਾਨ ਵੀ ਆਏ, ਸਨਾਤਨ ਧਰਮ ਸਭਾ ਦੀ ਟੀਮ ਵੀ ਆਈ, ਸ਼ਿਵ ਸੈਨਾ ਦੇ ਆਗੂ ਸਾਹਿਬਾਨ ਵੀ ਆਏ, ਸਾਰੇ ਹੀ ਸਾਥੀ ਇੱਥੇ ਇਕੱਤਰ ਹੋਏ, ਸਾਰਿਆਂ ਨੇ ਹੀ ਸਹਿਯੋਗ ਦਿੱਤਾ। ਇਸ ਤੋਂ ਪਹਿਲਾਂ ਅਸੀਂ ਭਗਵਾਨ ਪਰਸ਼ੁਰਾਮ ਜਯੰਤੀ ਦਾ ਪ੍ਰੋਗਰਾਮ ਕੀਤਾ ਸੀ ਨੰਗਲ ਦੇ ਵਿੱਚ, ਜੋ ਕਿ ਇੱਕ ਬਹੁਤ ਹੀ ਭਵਯ ਪ੍ਰੋਗਰਾਮ ਹੁੰਦਾ, ਜੋ ਕਿ ਇੱਕ ਪੰਜਾਬ ਲੈਵਲ ਦਾ ਪ੍ਰੋਗਰਾਮ ਹੁੰਦਾ, ਜਿਹਦੇ ਵਿੱਚ ਸਾਡੇ ਦੇਵੀਦੱਤ ਪਰਾਸ਼ਰ ਜੀ ਦੇ ਮਾਰਗਦਰਸ਼ਨ ਦੇ ਨਾਲ ਅਸੀਂ ਹਮੇਸ਼ਾ, ਇਹ ਸਾਡੀ ਮੇਰੇ ਖਿਆਲ 11ਵੀਂ ਸ਼ੋਭਾ ਯਾਤਰਾ ਕੱਢੀ, ਜਿਹਦੇ ਵਿੱਚ ਕਿ ਸਾਰੀਆਂ ਹੀ ਧਾਰਮਿਕ ਸੰਸਥਾਵਾਂ ਨੂੰ, ਸਾਰਿਆਂ ਹੀ ਰਾਜਨੀਤਿਕ ਆਗੂਆਂ ਨੂੰ, ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲੇ।
ਹਾਂਜੀ ਸਰ, ਨੰਗਲ ਤੁਸੀਂ ਪੁੱਜੇ ਹੋ ਅੱਜ, ਕਿਸ ਉਦੇਸ਼ ਨਾਲ ਪੁੱਜੇ ਹੋ?
ਅੱਜ ਵਿਸ਼ਵ ਸਨਾਤਨ ਧਰਮ ਸਭਾ ਦੀ ਬਹੁਤ ਵੱਡੀ ਮੀਟਿੰਗ ਨੰਗਲ 'ਚ ਹੋਈ ਹੈ ਔਰ ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਅਸੀਂ ਨੰਗਲ ਦਾ ਪ੍ਰਧਾਨ ਜਿਹੜਾ ਪੂਰੇ ਜ਼ਿਲ੍ਹੇ ਰੋਪੜ ਦਾ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਬਹੁਤ ਜ਼ਿਆਦਾ ਸਹਿਯੋਗ ਇੱਥੋਂ ਮਿਲਿਆ। ਵਿਸ਼ਵ ਸਨਾਤਨ ਧਰਮ ਸਭਾ ਸਮਾਜ ਨੂੰ ਜੋੜਨ ਲਈ ਇਕੱਠੀ ਹੈ। ਜਿਹੜਾ ਸਮਾਜ ਵੱਖਰੇ ਵੱਖਰੇ ਖੰਡਾਂ 'ਚ ਵਿਖਰਿਆ ਹੋਇਆ, ਅਸੀਂ ਇਕੱਠਾ ਕਰਕੇ ਉਹ ਸਾਰੇ ਜਿਹੜੇ ਜਿਹੜੇ ਸਾਡੇ ਸਮਾਜ ਦੇ ਜ਼ਰੂਰਤਾਂ ਨੇ ਜਾਂ ਸਾਡੇ ਸਮਾਜ ਦੇ ਜਿਹੜੇ ਇਸ਼ੂਜ਼ ਨੇ, ਅਸੀਂ ਸਰਕਾਰਾਂ ਕੋਲ, ਕੇਂਦਰ ਸਰਕਾਰ ਕੋਲ, ਗਵਰਨਰ ਸਾਹਿਬ ਕੋਲ ਅਸੀਂ ਉਹ ਕੜੀ ਦਾ ਕੰਮ ਕਰ ਰਹੇ ਹਾਂ। ਇਹਨਾਂ ਦੇ ਇਸ਼ੂ ਜਿਹੜੇ ਲੈ ਕੇ ਜਾ ਰਹੇ ਹਾਂ ਗਵਰਨਮੈਂਟ ਕੋਲ ਔਰ ਉਹਦੇ ਤੇ ਗਵਰਨਮੈਂਟ ਦਾ ਫੈਸਲਾ ਕਰਵਾ ਰਹੇ ਹਾਂ ਔਰ ਗਵਰਨਮੈਂਟ ਦੀ ਉਹ 'ਚ ਮਦਦ ਦਵਾ ਰਹੇ ਹਾਂ। ਉਦਾਹਰਨ ਦੇ ਤੌਰ ਤੇ ਅਸੀਂ ਪਰਸੋਂ ਚੌਥ ਮਿਲੇ ਸੀਗੇ ਗਵਰਨਰ ਸਾਹਿਬ ਨੂੰ ਵਿਸ਼ਵ ਸਨਾਤਨ ਧਰਮ ਸਭਾ ਦੇ ਨਾਲ। ਉੱਥੇ ਜਾ ਕੇ ਅਸੀਂ ਮੰਗ ਰੱਖੀ ਹੈ ਕਿ ਦਿੱਲੀ ਸਰਕਾਰ, ਭਾਜਪਾ ਦੀ ਸਰਕਾਰ ਨੇ ਅਗਰ ਉੱਥੇ 84 ਦੇ ਦੰਗਾ ਪੀੜਤ ਨੂੰ ਨੌਕਰੀ ਦੇ ਦਿੱਤੀ, 19 ਲੋਕਾਂ ਨੂੰ, ਔਰ ਬਾਕੀਆਂ ਦੀ ਲਿਸਟ ਬਣ ਰਹੀ ਹੈ ਨੌਕਰੀ ਵਾਸਤੇ, ਤੇ ਪੰਜਾਬ 'ਚ ਜਿਹੜੇ 35,000 ਤੋਂ ਵੱਧ ਸਿੱਖ ਔਰ ਹਿੰਦੂ ਭਰਾ ਜਿਹੜੇ ਅੱਤਵਾਦ ਵੇਲੇ ਆਪਣੀ ਜਾਨ ਗਵਾ ਬੈਠੇ, ਉਹਨਾਂ ਦੇ ਪਰਿਵਾਰਾਂ 'ਚ ਵੀ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ। ਸੋ ਇਸ ਤਰ੍ਹਾਂ ਦੇ ਜਿਹੜੇ ਇਸ਼ੂ ਨੇ, ਜਿਹੜੇ ਸਾਡੇ ਸਮਾਜ ਨਾਲ ਲੱਗੇ ਜੁੜੇ ਨੇ, ਉਹ ਅਸੀਂ ਉਹ ਇਸ਼ੂ ਚੱਕਾਂਗੇ, ਸਮਾਜ ਨੂੰ ਇਕੱਠੇ ਕਰਾਂਗੇ ਔਰ ਇੱਕ ਮਜ਼ਬੂਤ ਸਨਾਤਨ ਪੂਰੇ ਹਿੰਦੁਸਤਾਨ 'ਚ। ਅੱਜ ਦੁਨੀਆ ਨੇ ਦੇਖ ਲਿੱਤਾ ਕਿ 67 ਕਰੋੜ ਤੋਂ ਵੱਧ ਲੋਕ ਜਿਹੜੇ ਆ ਉੱਥੇ ਮਹਾਕੁੰਭ 'ਚ ਦਰਸ਼ਨ ਕਰਨਗੇ, ਡੁਬਕੀ ਲਗਾਉਣਗੇ, ਤੇ ਇਹ ਸਾਡੇ ਸਨਾਤਨੀਆਂ ਦੀ ਪਾਵਰ ਹੈ। ਅੱਜ ਸਾਡੇ ਪੰਜਾਬ ਦੇ ਸਾਰੇ ਸਨਾਤਨੀ ਇਕੱਠੇ ਹੋ ਕੇ ਹਰ ਸ਼ਹਿਰ 'ਚ ਸਾਡੀ ਟੀਮ ਬਣ ਰਹੀ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਦੱਸਾਂਗੇ, ਕੋਈ ਵੀ ਸਰਕਾਰ ਬਣੇਗੀ ਤੇ ਸਨਾਤਨੀਆਂ ਦੇ ਆਸ਼ੀਰਵਾਦ ਨਾਲ ਹੀ ਬਣੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਪਹਿਲਾਂ ਸਾਰਿਆਂ ਨੂੰ ਵਿਸ਼ਵ ਸਨਾਤਨ ਧਰਮ ਸਭਾ ਦਾ ਮਕਸਦ ਇੱਕ ਹੀ ਹੈ ਕਿ ਅਸੀਂ ਸਾਰੇ ਸਨਾਤਨੀ, ਚਾਹੇ ਅਸੀਂ ਬ੍ਰਾਹਮਣ ਸਮਾਜ ਦੇ ਲੀਡਰ ਹਾਂ, ਚਾਹੇ ਖੱਤਰੀ ਸਭਾ ਦੇ ਹਾਂ, ਅਗਰਵਾਲ ਸਮਾਜ ਹੈ, ਵਾਲਮੀਕੀ ਸਮਾਜ ਹੈ, ਅਸੀਂ ਸਾਰਾ ਸਨਾਤਨ ਇਕੱਠਾ ਹੋ ਕੇ, ਆਪਣੀ ਤਾਕਤ ਇਕੱਠੀ ਕਰਕੇ, ਇੱਕ ਮੁੱਠ ਹੋ ਕੇ ਸਨਾਤਨੀਆਂ ਦੇ ਮਸਲੇ ਜਿਹੜੇ ਅਸੀਂ ਬਹੁਤ ਜ਼ੋਰ ਸ਼ੋਰ ਨਾਲ ਚੱਕੀਏ। ਅਸੀਂ ਇਸ ਮੰਚ ਤੋਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦੇ। ਵਿਸ਼ਵ ਸਨਾਤਨ ਧਰਮ ਸਭਾ ਦਾ ਇੱਕੇ ਮਕਸਦ ਹੈ, ਅਗਰ ਕਿਸੇ ਵੀ ਸਨਾਤਨੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਹੁੰਦਾ ਹੈ, ਤਾਂ ਮੈਂ ਤੁਹਾਨੂੰ ਇਸ ਮੰਚ ਤੋਂ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਤੁਹਾਡੀ ਅੱਧੀ ਕਾਲ ਦੇ ਵਿੱਚ ਸਾਰਾ ਸਨਾਤਨ ਧਰਮ ਤੁਹਾਡੇ ਨਾਲ ਹੋਊ। ਇਹ ਸਨਾਤਨ ਧਰਮ ਦੀ ਪਛਾਣ ਹੈ, ਕਿਉਂਕਿ ਅਸੀਂ ਬਿਖਰੇ ਹੋਏ ਹਾਂ। ਅਸੀਂ ਜਿਹੜੀ ਸਾਡੀ ਤਾਕਤ ਨੂੰ ਇਕੱਠਾ ਕਰਕੇ ਕਿਸੇ ਵੀ ਅਨਿਆਏ ਦਾ ਅਸੀਂ ਜਦ ਇਕੱਠੇ ਹੋ ਕੇ ਟਾਕਰਾ ਕਰਾਂਗੇ, ਕਿਸੇ ਵੀ ਪੋਲੀਟੀਕਲ ਪਾਰਟੀ ਦੀ, ਕਿਸੇ ਵੀ ਵੱਡੇ ਲੀਡਰ ਦੀ ਕੋਈ ਜ਼ਰੂਰਤ ਨਹੀਂ ਪਊਗੀ ਕੋਈ ਸਨਾਤਨ ਧਰਮ ਦੇ ਬਰਖਲਾਫ ਕੋਈ ਗੱਲ ਕਰ ਸਕੇ, ਸਾਡੇ ਧਰਮ ਦੇ ਕੋਈ ਅਪਸ਼ਬਦ ਕਹਿ ਸਕੇ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇੱਥੋਂ ਦੇ ਬਹੁਤ ਬੜੇ ਲੀਡਰ ਨੇ ਸਨਾਤਨ ਧਰਮ ਵਾਲੇ ਕੁਝ ਅਪਸ਼ਬਦ ਕਹੇ ਸੀਗੇ, ਉਹਦਾ ਰਿਜ਼ਲਟ ਤੁਸੀਂ ਦੇਖ ਹੀ ਲਿਆ ਹੋਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਅੱਜ ਜਿਹੜਾ ਸਾਡਾ ਸਨਾਤਨ ਧਰਮ ਹੈ, ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਉਸ ਗੱਲ ਦਾ ਵੀ ਪਹਿਰੇਦਾਰੀ ਦੇਵਾਂਗੇ ਕਿ ਜਿਸ ਤਰ੍ਹਾਂ ਸਾਰੇ ਬੱਚਿਆਂ ਨੂੰ ਸਕਾਲਰਸ਼ਿਪ ਮਿਲ ਰਹੀ ਹੈ, ਅਸ਼ਵਨੀ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ, ਸਾਡੇ ਸਨਾਤਨ ਨੇ ਕੀ ਕਸੂਰ ਕੀਤਾ? ਏਕ ਪਿਤਾ ਏਕ ਕੇ ਹਮ ਬਾਰਕ, ਜਦ ਸਾਡੇ ਗੁਰੂਆਂ ਨੇ ਇਹ ਗੁਰਬਾਣੀ ਦੇ ਵਿੱਚ ਲਿਖਤਾ, ਤੇ ਫਿਰ ਮਾਨਵ ਦੀ ਜਾਤ ਸਭ ਇੱਕੋ ਪਹਿਚਾਨਬੋ। ਤੇ ਸਾਡੇ ਬੱਚਿਆਂ ਨਾਲ ਜਿਹੜੇ ਅਸੀਂ ਆਪਣੇ ਤੇ ਨਹੀਂ ਲੈਂਦੇ, ਜਿਹੜੇ ਲੋੜਵੰਦ ਨੇ, ਅਸੀਂ ਕਹਿੰਦੇ ਵੀ ਜਿਹੜੇ ਲੋੜਵੰਦ ਨੇ, ਜਿਹੜੀ ਜੋ ਵੀ ਸਹਾਇਤਾ ਮਿਲਦੀ ਹੈ ਸੈਂਟਰ ਸਰਕਾਰ ਕੋਲ, ਜਿਵੇਂ ਸੇਖੜੀ ਸਾਹਿਬ ਨੇ ਜਾ ਕੇ ਗ੍ਰਹਿ ਮੰਤਰੀ ਨੂੰ ਕਿਹਾ ਸਪੈਸ਼ਲ ਤੌਰ ਤੇ ਵੀ ਸਾਡੇ ਬੱਚਿਆਂ ਦਾ, ਸਨਾਤਨੀਆਂ ਦਾ ਕੀ ਕਸੂਰ ਹੈ, ਉਹਨਾਂ ਨੂੰ ਵੀ ਇਹ ਨੌਕਰੀਆਂ ਜਾਂ ਉਹਨਾਂ ਨੂੰ ਵੀ ਪੜ੍ਹਾਈ ਵਾਸਤੇ ਜਿਹੜਾ ਖਰਚਾ ਉਹ ਮਿਲਣਾ ਚਾਹੀਦਾ। ਇਹੀ ਸਾਡੇ ਸਨਾਤਨ ਦੇ ਕੰਮ ਨੇ ਜਿਹੜੇ ਅਸੀਂ ਅੱਗੇ ਹੋ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਰਨੇ ਨੇ। ਜੈ ਸ਼੍ਰੀ ਰਾਮ।
ਜੈ ਸਨਾਤਨ ਧਰਮ ਕੀ ਜੈ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸ਼੍ਰੀ ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦਾ ਪ੍ਰਧਾਨ ਦੇਵੀ ਦਿਆਲ ਪਰਾਸ਼ਰ, ਜੋ ਕਿ ਬ੍ਰਾਹਮਣ ਸਭਾ ਦੇ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਵਿਸ਼ਵ ਸਨਾਤਨ ਧਰਮ ਸਭਾ ਜੀ ਨੇ, ਇਹਨਾਂ ਦੇ ਮੈਨੂੰ ਕਾਲ ਆਈ ਸੀ। ਇਹਨਾਂ ਨੇ ਕਿਹਾ ਵੀ ਤੁਹਾਨੂੰ ਜ਼ਿੰਮੇਵਾਰੀ ਲਾਣੀ ਹੈ ਤੇ ਤੁਸੀਂ ਇੱਕ ਪ੍ਰੋਗਰਾਮ ਲਿਖੋ। ਤੇ ਅਸੀਂ ਇਹਨਾਂ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਹਾਂ, ਦੇਵੀ ਦਿਆਲ ਪਰਾਸ਼ਰ ਜੀ ਨਾਲ। 2011 ਤੋਂ ਦੇਵੀ ਦਿਆਲ ਪਰਾਸ਼ਰ ਜੀ ਨੇ ਮੈਨੂੰ ਇੱਥੇ ਦਾ ਪ੍ਰਧਾਨ ਲਗਾਇਆ ਹੋਇਆ ਨੰਗਲ ਦਾ, ਔਰ ਉਸ ਤੋਂ ਬਾਅਦ ਅਸੀਂ ਪੂਰੀ ਸਮਾਜ ਦੀ ਡਟ ਕੇ ਸੇਵਾ ਕੀਤੀ। ਪਿਛਲੇ 14 ਸਾਲਾਂ ਤੋਂ ਬ੍ਰਾਹਮਣ ਸਭਾ ਦੇ ਰਾਹੀਂ ਸੇਵਾ ਕਰਦੇ ਰਹੇ ਹਾਂ, ਪਰ ਕੱਲੀ ਬ੍ਰਾਹਮਣ ਸਮਾਜ ਦੀ ਸੇਵਾ ਨਹੀਂ ਕੀਤੀ। ਤਦ ਵੀ ਅਸੀਂ ਪ੍ਰਧਾਨ ਜੀ ਦੀ ਸਾਨੂੰ ਸੇਧ ਸੀ, ਅਸੀਂ ਸਨਾਤਨ ਦੀ ਹੋਈ ਸੇਵਾ ਕੀਤੀ। ਚਾਹੇ ਕੋਈ ਮੁੱਦਾ ਕਿਸੇ ਬਾਲਮੀਕ ਸਮਾਜ ਦਾ ਹੁੰਦਾ ਸੀ, ਚਾਹੇ ਕੋਈ ਖੱਤਰੀ ਸਮਾਜ ਦਾ ਹੁੰਦਾ ਸੀ, ਭਾਵੇਂ ਕਿਸੇ ਵੀ ਸਮਾਜ ਦਾ ਮੁੱਦਾ ਹੁੰਦਾ ਸੀ, ਰਮਨ ਸ਼ਰਮਾ ਨੇ ਨੰਗਲ ਸ਼ਹਿਰ ਦੀ ਲੜਾਈ ਹਮੇਸ਼ਾ ਅੱਗੇ ਵੱਧ ਕੇ ਲੜੀ ਹੈ ਔਰ ਲੜਦਾ ਰਹੂਗਾ। ਤੁਹਾਨੂੰ ਪਤਾ ਹੈ, ਲਾਸਟ ਟਾਈਮ ਜਦ ਪਿੱਛੇ ਜੇ ਸਾਡੇ ਵਿਕਾਸ ਬੱਗਾ ਜੀ ਦਾ ਇੱਥੇ ਕਤਲ ਕਰ ਦਿੱਤਾ ਗਿਆ ਸੀ, ਉਸ ਟਾਈਮ ਦੇ ਵਿੱਚ ਅਸੀਂ ਬ੍ਰਾਹਮਣ ਸਭਾ ਨੰਗਲ ਨੇ ਆਵਾਜ਼ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਾ ਸ਼ਹਿਰ ਇੱਕ ਮੰਚ ਤੇ ਇਕੱਠਾ ਕੀਤਾ। ਮੈਂ ਉਦੋਂ ਉਸ ਦੇ ਲਈ ਵੀ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਸਨਾਤਨੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਮੰਚ ਤੇ ਸਾਡੇ ਸਾਰਿਆਂ ਦੇ ਸਾਥ ਦੇ ਨਾਲ ਉਸ ਭੈਣ ਨੂੰ ਜਿਹੜਾ ਹੈ ਉਹਨੂੰ ਇਨਸਾਫ ਦਿਵਾਇਆ। ਅੱਜ ਤੁਸੀਂ ਦੇਖੋ, ਵਿਕਾਸ ਬੱਗਾ ਜੀ ਦੀ ਵਾਈਫ ਨੂੰ ਸਰਕਾਰੀ ਨੌਕਰੀ ਮਿਲ ਗਈ, 10 ਲੱਖ ਰੁਪਇਆ ਪੰਜਾਬ ਸਰਕਾਰ ਵੱਲੋਂ ਮਿਲਿਆ। ਉਹ ਤਾਂ ਮਿਲ ਸਕਿਆ ਜੇ ਅਸੀਂ ਸਾਰੇ ਸਨਾਤਨੀ ਉਦੋਂ ਜਾਗੇ। ਜੇ ਅਸੀਂ ਨਹੀਂ ਜਾਗਦੇ ਤਾਂ ਉਸ ਪਰਿਵਾਰ ਨੂੰ ਕੁਝ ਨਹੀਂ ਮਿਲਣਾ ਸੀ। ਮੈਂ ਤੁਹਾਡੇ ਚੈਨਲ ਦੇ ਰਾਹੀਂ ਅੱਜ ਜੋ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਦੀ ਸ੍ਰੀ ਵਿਸ਼ਵ ਸਨਾਤਨ ਧਰਮ ਸਭਾ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਵਿਸ਼ਵਾਸ ਦਿਵਾਨਾ ਹਾਂ, ਜ਼ਿਲ੍ਹਾ ਰੋਪੜ ਵਿਸ਼ਵ ਸਨਾਤਨ ਧਰਮ ਪੰਜਾਬ ਦੇ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਪਿੰਡ ਪਿੰਡ ਜਾ ਕੇ ਮੈਂ ਕੰਮ ਕਰਾਂਗਾ, ਆਪਣੀਆਂ ਟੀਮਾਂ ਖੜੀਆਂ ਕਰਾਂਗਾ, ਪੂਰੇ ਸਨਾਤਨ ਨੂੰ ਇੱਕ ਮੰਚ ਤੇ ਇਕੱਠਾ ਕਰਾਂਗੇ, ਜਾਤੀਵਾਦ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ, ਸਾਰੀਆਂ ਜਾਤੀਆਂ, ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇੱਕ ਮੰਚ ਤੇ ਕੰਮ ਕਰਾਂਗੇ, ਉਹ ਸਨਾਤਨ ਧਰਮ ਦਾ ਝੰਡਾ ਬੁਲੰਦ ਕਰਾਂਗੇ। ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ।